ਬਈ ਜੀ, ਸਾਡਾ ਮੁਕਾਬਲਾ ਵਾ, ਅਸੀਂ ਗੰਢੇ ਪਾਉਣੇ ਆ ਇਹ ਚ ਕੋਈ ਵੀ ਨਹੀਂ ਛਿੱਲੜ ਪੈਣੀ ਚਾਹੀਦੀ ਕਿ ਜਿਹੜਾ ਜਿੱਤਿਆ ਉਹ ਫਰੂਟੀ ਪੀਊਗਾ।
ਹੂੰ ਅੱਛਾ, ਜਿਹਨੇ ਵੱਧ ਪਾ ਦੇ।
ਹਾਂਜੀ।
ਇੱਕ ਦੋ ਤਿੰਨ, ਪਾਉਣਾ ਕੱਲਾ ਕੱਲਾ ਵਾ,
ਹਾਂਜੀ।
ਲੱਗ ਜੂ ਪਤਾ। ਉਹ ਨਿਹਾਲ ਵੀ ਬੜਾ ਫੁਰਤੀਲਾ ਏ। ਨਿਹਾਲ ਅ- ਬਾਹਰ ਨਹੀਂ ਡਿੱਗਣੇ ਚਾਹੀਦੇ। ਨਾ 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 ਨਾ।
ਜੇ ਬਾਹਰ ਡਿੱਗਾ ਤਾਂ ਬਈ ਦੋ ਨਿਕਲ ਗਏ।
ਹੈਂ?
ਜੇ ਬਾਹਰ ਡਿੱਗਾ ਦੋ ਨਿਕਲ ਗਏ।
ਨਿਹਾਲ ਤਾਂ ਸੋਚਣ ਲੱਗ ਗਿਆ। ਨਿਹਾਲ ਉਹਨੇ ਪਹਿਲਾਂ ਪਾ ਜਾਣੇ ਆ, ਉਹ ਇੱਕੋ ਜਿਹੀ ਆ ਹਜੇ ਤਾਂ। ਨਿਹਾਲ ਚਲ ਆਏ ਸਿੱਟੀ ਚੱਲ ਫੁਰਤੀ ਨਾਲ। ਨਿਹਾਲ, ਨਿਹਾਲ ਛੇਤੀ ਕਰ। ਨਿਹਾਲ, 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 ਨਿਹਾਲ। ਸਿੱਟਣੇ ਨਹੀਂ ਨਿਹਾਲ, ਫਿਰ ਤਾਂ ਬਾਹਰ ਡਿੱਗ ਪਊਗਾ। ਚੱ- ਪਾ- ਪਾਈ ਚੱਲ, ਪਾਈ ਚੱਲ, ਨਾਲ ਗੱਲ ਸੁਣੀ ਚੱਲ, ਰੁਕਣਾ ਨਹੀਂ। ਪਾ ਦੇ, ਪਰੇ ਨੂੰ ਜਾ ਵੜਿਆ ਉਹਦੇ ਚ ਪਾ ਦੇ ਵਾਵਾ। ਇੱਕ ਇੱਕ ਕਰਕੇ ਪਾ, ਕਿਉਂਕਿ ਜੇ ਇੱਕ ਇੱਕ ਪਾਉਂਗੇ ਛਿੱਲੜ ਨਹੀਂ ਜਾਂਦੇ ਵਿੱਚ। ਪਾ ਦੇ, ਪਾ ਦੇ, ਪਾ ਦੇ। ਨਿਹਾਲ ਆਏ ਨਹੀਂ ਪਾਉਣੇ ਪੁੱਤ, ਛਿੱਲਾਂ ਜਾਂਦੀਆਂ ਵਿੱਚ, ਫਿਰ ਤੂੰ ਹਾਰ ਜਾਣਾ ਵਾ। ਉਹਦੀ ਵੇਖ ਲਾ, ਕੋਈ ਨਹੀਂ ਛਿੱਲ ਵਿੱਚ ਗਈ, ਤੇਰੀਆਂ ਵੇਖ ਲਾ ਕਿੰਨੀਆਂ ਵਾ। ਲੈ ਆਏ ਨਹੀਂ, ਫਿਰ ਤੈਨੂੰ ਤੂੰ ਹਾਰ ਜਾਣਾ ਵਾ। ਚਲੋ ਛਿੱਲਾਂ ਕੱਢ ਦੇ ਵਿੱਚੋਂ ਆ। ਚੱਲ
ਛਿੱਲੜ ਤੁਸੀਂ ਕੱਢ ਦਿਆ ਕਰੋ।
ਪਾ ਦੇ ਨਾਲ, ਕੱਲਾ ਕੱਲਾ ਚੱਕ ਕੇ ਪਾਈ ਚੱਲ, ਨੇੜੇ ਹੀ ਪਾ ਦੇ। ਨਿਹਾਲ ਕੌਣ ਜਿੱਤੂਗਾ?
ਮੈਂ ਜਿੱਤਣਾ ਬਈ, ਮੈਂ ਜਿੱਤਣਾ
ਹੈਂ ਨਿਹਾਲ? ਮੈਨੂੰ ਤਾਂ ਲੱਗਦਾ ਨਿਹਾਲ ਨੇ ਜਿੱਤ ਜਾਣਾ ਯਾਰ।
ਯਾਰ। ਮੈਂ
ਨਿਹਾਲ ਗੰਢਾ ਕਾਹਤੋਂ ਨਹੀਂ ਚੱਕਦਾ ਕੱਲਾ ਕੱਲਾ? ਕੱਲਾ ਕੱਲਾ ਚੱਕ ਕੇ ਸਿੱਟੀ ਚੱਲ, ਕਿੱਡਾ ਕੰਮ ਆਏ, ਚੱਕ ਚੱਕ ਕੇ ਸਿੱਟੀ ਚੱਲ, ਇਹ ਕਿੱਡਾ ਕੰਮ ਆ? ਛੱਡ ਦੇ, ਛੱਡ ਦੇ।
ਛਿੱਲੜ
ਨਿਹਾਲ ਤਾਂ ਛਿੱਲਾਂ ਪਾਈ ਜਾਂਦਾ ਵਾ, ਰਹਿਣ ਦੇ ਬਸ। ਨਿਹਾਲ ਹਾਰ ਗਿਆ।
ਜਿੱਤ ਗਿਆ ਬਈ।
ਨਿਹਾਲ ਨੇ ਛਿੱਲਾਂ ਪਾਈਆਂ।
ਇੱਕ ਵੀ ਛਿੱਲੜ ਵਿੱਚ।
ਹੁਣ ਕਿੱਧਰ ਚੱਲਿਆ ਨਿਹਾਲ ਹਾਰ ਕੇ? ਕਿੱਥੇ ਚੱਲਿਆ?
ਫਰੂਟੀ ਵੀ
ਹੈਂ? ਫਰੂਟੀ ਪੀਣੀ ਆ? ਹੈਂ? ਹਾਂ,
ਬਈ ਸਾਨੂੰ ਬਈ ਜੀ ਫਰੂਟੀਆਂ ਮਿਲ ਗਈਆਂ ਮਾ।
ਦੋਨਾਂ ਨੂੰ ਮਿਲ ਗਈਆਂ।
ਹਾਂਜੀ ਬਈ ਜੀ। ਫਿਰ ਬਈ ਮੈਂ ਜਿੱਤ ਗਿਆ ਸੀ। ਫਿਰ ਹਨਾ ਫਿਰ ਨਿਹਾਲ ਨਿੱਕਾ ਵਾ ਕਿਉਂਕਿ ਉਹ ਰਹੂਗਾ। ਫਿਰ ਅਸੀਂ ਹਨਾ ਫਰੂਟੀਆਂ ਲੈ ਆਂਦੀ ਸੀ।
ਠੀਕ ਆ।